ਇਚੜੇ ਤੇ ਭੌਜਲ ਪਾਰ ਲੰਘਾਈ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਹਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੇ ਉਰਤਾਰ ਤਿਸ ਨਾ ਬੁਝੈ ਤਿਪਤ ਹੋਏ ਹਰ ਕੈ ਨਾਏ ਪਿਆਰ ਨਾਨਕ ਗੁਰਮੁਖ ਪਾਈਐ ਹਰੇ ਆਪਣੀ ਕਿਰਪਾ ਧਾਰ ਬਿਨ ਸ਼ਬਦੈ ਜਗਤ ਬਰ ਲਿਆ ਕਹਿਣਾ ਕਛੂ ਨਾ ਜਾਏ ਹਰ ਰੱਖੇ ਸੇ ਉੱਭਰੇ ਸ਼ਬਦ ਰਹੇ ਲਿਵ ਲਾਈ ਨਾਨਕ ਕਰਤਾ ਸਭ ਕਿਛ ਜਾਣਦਾ ਜਿਨਾਂ ਰੱਖੀ ਬਣਤ ਬਣਾਈ ਹੋਮ ਜਗ ਸਭ ਤੀਰਥਾਂ ਪੜ ਪੰਡਿਤ ਥਕੇ ਪ੍ਰਾਨ ਵੇ ਖਮਾਇਆ ਮੋਹ ਨਾ ਮਿਟਈ ਵਿਚ ਹਉ ਮੈਂ ਆਵਣ ਜਾਣ ਸਤਿਗੁਰ ਮਿਲਿਆ ਮਲ ਉੱਤਰੀ ਹਰ ਜਪਿਆ ਪੁਰਖ ਸੋ ਜਾਣ ਜਿਨਾਂ ਹਰ ਹਰ ਪ੍ਰਭ ਸੇਵਿਆ ਜਨ ਨਾਨਕ ਸਦ ਕੁਰਬਾਨ ਮਾਇਆ ਮੋਹ ਬਹੁ ਚਿਤਵਦੀ ਬਹੁ ਆਸਾ ਲੋਭ ਵਿਕਾਰ ਮਨ ਮੁਖ ਅਸਤਰ ਨਾ ਥੀਐ ਮਾਰੇ ਬਿਨ ਸਜਾਏ ਖਿਨਵਾਰ ਵੱਡ ਭਾਗ ਹੋਐ ਸਤਿਗੁਰ ਮਿਲੈ ਹਉ ਮੈਂ ਤਜੈ ਵੇਕਾਰ ਹਰ ਨਾਮਾ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ ਬਿਨ ਸਤਿਗੁਰ ਭਗਤ ਨਾ ਹੋਵੇਈ ਨਾਮ ਨਾ ਲੱਗੇ ਪਿਆਰ ਜਨ ਨਾਨਕ ਨਾਮ ਅਰਾਧਿਆ ਗੁਰ ਕਾਹਿਤ ਪਿਆਰ ਲੋਭੀ ਕਾ ਵਸਾ ਹੋ ਨ ਕੀਜੈ ਜੇ ਕਾ 파ਰ ਵਸਾਏ ਅੰਤ ਕਾਲ ਤਿੱਥੈ ਤੁਹੈ ਜਿੱਥੈ ਹੱਥ ਨਾ ਪਾਏ ਮਨ ਮੁਖ ਸੇਤੀ ਸੰਗ ਕਰੇ ਮੁਹੇ ਕਾਲਖ ਦਾਗ ਲਗਾਏ ਮੁਹ ਕਾਲੇ ਤਿਨ ਲੋਬੀਆਂ ਜਾਸਨ ਜਨਮ ਗਵਾਈ ਸਤ ਸੰਗਤ ਹਰ ਮੇਲ ਪ੍ਰਭ ਹਰ ਨਾਮ ਵਸੈ ਮਨ ਆਈ ਜਨਮ ਮਰਨ ਕੀ ਮਾਲ ਉੱਤਰੈ ਜਨ ਨਾਨਕ ਹਰ ਗੁਣ ਗਾਈ ਤੁਰ ਹਰ ਪ੍ਰਭ ਕਰਤਾ ਲਿਖਿਆ ਸੋ ਮੀਟਣਾ ਨਾ ਜਾਈ ਜੀਉ ਪਿੰਡ ਸਭ ਤਿਸ ਦਾ ਪ੍ਰਤ ਪਾਲ ਕਰੇ ਹਰ ਰਾਇ ਚੁਗਲ ਨਿੰਦਕ ਭੁਖੇ ਰੋਲ ਮੋਏ ਇਨਾਂ ਹੱਥ ਨਾ ਕਥਾ ਉਪਾਏ ਬਾਹਰ ਪਖੰਡ ਸਭ ਕਰਮ ਕਰਹਿ ਮਨਹਿ ਹਿਰਦੈ ਕਪਟ ਕਮਾਈ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਈ ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਲਾਈ ਮਨ ਆਮਣ ਜਾਣ ਨਾ ਸੁਝੈ ਨਾ ਸੁਝੈ ਦਰਬਾਰ ਮਾਇਆ ਮੋਹੀ ਪਲੀਟਿਆ ਅੰਤਰ ਅਗਿਆਨ ਗੁਬਾਰ ਤਾਬੇਲਾਰੇ ਸੁਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦਵਾਰ ਨਾਨਕ ਆਪ ਉਹੇ ਉਦਰੇ ਸਭ ਕੁਟੰਬ ਤਰੇ ਪਰਵਾਰ ਸ਼ਬਦ ਮਰੈ ਸੋ ਮਵਾ ਜਾਪੈ ਗੁਰ ਪ੍ਰਸਾਦੀ ਹਰ ਰਸ ਧਰਾਪੈ ਹਰਦਰ ਗਹਿ ਗੁਰ ਸ਼ਬਦ ਸੰਝਾਪੈ ਬਿਨ ਸ਼ਬਦ ਹੈ ਮੁਵਾ ਹੈ ਸਭ ਕੋਈ ਮਨ ਮੁਖ ਮੁਵਾ ਆਪਣਾ ਜਨਮ ਖੋਇ ਹਰ ਨਾਮ ਨਾ ਚੇਤ ਹੈ ਅੰਤ ਦੁਖ ਰੋਇ ਨਾਨਕ ਕਰਤਾ ਕਰੇ ਸੋ ਹੋਇ ਗੁਰਮੁਖ ਬੁੱਢੇ ਕਦੇ ਨਹੀਂ ਜਿਨਾਂ ਅੰਤਰ ਸੁਰਤ ਗਿਆਨ ਸਦਾ ਸਦਾ ਹਰ ਗੁਣ ਰਵਹਿ ਅੰਤਰ ਸਹਿਜ ਧਿਆਨ ਓਏ ਸਦਾ ਆਨੰਦ ਵਿਭੇਕ ਰਹਿ ਦੁੱਖ ਸੁਖ ਏਕ ਸਮਾਨ ਤਿੰਨਾ ਨਦਰੀ ਇੱਕੋ ਆਇਆ ਸਭ ਆਤਮ ਰਾਮ ਪਛਾਨ ਮਨ ਮੁਖ ਬਾਲਕ ਬਿਰਧ ਸਮਾਨ ਹੈ ਜਿਨ੍ਹਾਂ ਅੰਤਰ ਹਰ ਸੁਰਤ ਨਾਹੀ ਵਿਚ ਹਉਮੈ ਕਰਮ ਕਮਾਵਦੀ ਸਭ ਧਰਮ ਰਾਏ ਕਹਿ ਜਾਹੀ ਗੁਰਮੁਖ ਹਾਚੇ ਨਿਰਮਲੇ ਗੁਰ ਕੈ ਸ਼ਬਦ ਸੁਭਾਈ ਹੋ ਨਾ ਮੈਲ ਪਤੰਗ ਨਾ ਲਗਈ ਜੇ ਚਲਨ ਸਤਿਗੁਰ ਭਾਈ ਮਨ ਮੁਖ ਝੂਠ ਨਾ ਉਤਰੈ ਜੇ ਸਉ ਧੋਵਣ ਪਾਈ ਨਾਨਕ ਗੁਰਮੁਖ ਮੇਲਿ ਅਨ ਗੁਰ ਕੈ ਅੰਕ ਸਮਾਈ ਬੁਰਾ ਕਰੇ ਸੋ ਕੀ ਹਾ ਸਿੱਜੈ ਆਪਣੈ ਰੋਹੀ ਆਪੇ ਹੀ ਦੱਜੈ ਮਨਮੁਖ ਕਮਲਾ ਰਗੜੈ ਲੁਜੈ ਗੁਰਮੁਖ ਹੋਇ ਤਿਸ ਸਭ ਕਿਸ ਸੁਝੈ ਨਾਨਕ ਗੁਰਮਖ ਮਨ ਸਿਓ ਲੁਜੈ ਜਿਨਾਂ ਸਤਗੁਰ ਪ੍ਰਖ ਨਾ ਸੇਵਿਓ ਸ਼ਬਦ ਨਾ ਕੀ ਤੋ ਵਿਚਾਰ ਹੋਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਾਵਾਰ ਉਹਨਾ ਅੰਤਰ ਗਿਆਨ ਨਾ ਧਿਆਨ ਹੈ ਹਰ ਸਉ ਪ੍ਰੀਤ ਨਾ ਪਿਆਰ ਮਨ ਮੁਖ ਮੋਏ ਵਕਾਰ ਮਹਿ ਮਰ ਜਮ ਮਹਿ ਵਾਰੂ ਵਾਰ ਜੀਵਦਿਆ ਨੂੰ ਮਿਲੈ ਸੋ ਜੀਵਦੇ ਹਰ ਜਗ ਜੀਵਨ ਉਰਤਾਰ ਨਾਨਕ ਗੁਰਮੁਖ ਸੋਹਣੇ ਤਿਤ ਸਚੈ ਦਰਬਾਰ ਹਰ ਮੰਦਰ ਹਰ ਸਾਜਿਆ ਹਰ ਵਸੈ ਜਿਸ ਨਾਲ ਗੁਰਮਤੀ ਹਰ ਪਾਇਆ ਮਾਇਆ ਮੋਹ ਪਰਜਾਲ ਹਰ ਮੰਦਰ ਵਸਤ ਅਨੇਕ ਹੈ ਨਵ ਨਿਦ ਨਾਮ ਸੰਭਾਲ ਧਨ ਭਗਵੰਤੀ ਨਾਨਕਾ ਜਿੰਨਾ ਗੁਰਮੁਖ ਲੱਦਾ ਹਰਪਾਲ ਵਡਭਾਗੀ ਗੜ ਮੰਦਰ ਖੋਜਿਆ ਹਰ ਹਿਰਦੈ ਪਾਇਆ ਨਾਲ ਮਨ ਮੁਖ ਦੇਹ ਦੇਸ ਫਿਰ ਰਹੀ ਆਤ ਤਿਸਨਾ ਲੋਭ ਵਿਕਾਰ ਮਾਇਆ ਮੋਹ ਨਾ ਚੁੱਕਈ ਮਾਰੇ ਜਮ ਮੈਂ ਵਾਰੂ ਵਾਰ ਸਤ ਗੁਰ ਸੇਵ ਸੁਖ ਪਾਇਆ ਅਤ ਤਿਸਨਾ ਤਜ ਵਿਕਾਰ ਜਨਮ ਮਰਨ ਕਾ ਦੁਖ ਗਿਆ ਜਨ ਨਾਨਕ ਸ਼ਬਦ ਵਿਚਾਰ ਹਰ ਹਰ ਨਾਮ ਧਿਆਏ ਮਨ ਹਰਦਰਗਾਹਾ ਪਾਵਹਿ ਮਾਨ ਕਿਲ ਵਿਖ ਪਾਪ ਸਭ ਕੱਟਿਐ ਹਉ ਮੈਂ ਚੁਕੈ ਗਮਾਨ ਗੁਰਮਖ ਕਮਲ ਵਿਗਸਿਆ ਸਬਿਆਤਮ ਬ੍ਰਹਮ ਪਛਾਨ ਹਰ ਹਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਤਨਸਰੀ ਤਨਵੰਤੀ ਜਾਣੀਐ ਭਾਈ ਜਾਂ ਸਤਿਗੁਰ ਕੀ ਕਾਰ ਕਮਾਈ ਤਨ ਮਨ ਸੌਪੇ ਜੀ ਸੋ ਭਾਈ ਲੈ ਹੁਕਮ ਫਰਾਉ ਜਹ ਬਸਾਵਹਿ ਬੈਸਹਿ ਭਾਈ ਜਹ ਭੀਜਹਿ ਤਹ ਜਾਉ ਏਵਡ ਧਨ ਹੋਰ ਕੋ ਨਹੀਂ ਭਾਈ ਜੇਵਡ ਸੱਚਾ ਨਾਮ ਸਦਾ ਸੱਚੇ ਕੇ ਗੁਣ गावा ਭਾਈ ਸਦਾ ਸੱਚੀ ਕਹਿ ਸੰਗ ਰਹਾ ਪੈਨਣ ਗੁਣ ਚੰਗਿਆਈਆਂ ਭਾਈ ਆਪਣੀ ਪਤ ਕੇ ਸਾਦ ਆਪੇ ਖਾਏ ਤਿਸ ਕਾ ਕਿਆ ਸਲਾਹੀਏ ਭਾਈ ਦਰਸ਼ਨ ਕੋ ਬਲ ਜਾਈ ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ ਕਰਮ ਮਿਲੈ ਤਾਂ ਪਾਈ ਇੱਕ ਹੁਕਮ ਮੰਨ ਨਾ ਜਾਣੀ ਭਾਈ ਦੂਜੇ ਭਾਈ ਫਰਾਏ ਸੰਗਤ ਢੋਈ ਨਾ ਮਿਲੈ ਭਾਈ ਵੈਸਣ ਮਿਲੈ ਨਾ ਥਾਉ ਨਾਨਕ ਹੁਕਮ ਤਿਨਾ ਮਨਾਏ ਸੀ ਭਾਈ ਜਿਨ੍ਹਾਂ ਧਰੇ ਕਮਾਇਆ ਨਾ ਤਿਨ ਵਿਟਹੁ ਹਉ ਵਾਰਿਆ ਭਾਈ ਦਿਨ ਕੋ ਸਦ ਬਲੇ ਹਾਰੈ ਜਾਉ ਸੇ ਧਾੜੀਆਂ ਸੱਚੀਆਂ ਜੇ ਗੁਰ ਚਰਨੀ ਲਗੰ ਅਨ ਦਿਨ ਸੇਵਨ ਗੁਰ ਆਪਣਾ ਅਨ ਦਿਨ ਅਨੰਦ ਰਹਿਨ ਨਾਨਕ ਸੇ ਮੂੰਹ ਸੋਹਣੇ ਸੱਚੈ ਦਰ ਦੇ ਸੰਨ ਮੁਖ ਸੱਚੇ ਸੱਚ ਧਾੜੀਆਂ ਸੱਚ ਬੋਲੈ ਸੱਚ ਕਮਾਹਿ ਸੱਚਾ ਸ਼ਬਦ ਮਨ ਵਸਿਆ ਸਤਗੁਰ ਮਾਹੀ ਸਮਾਹੀ ਸੱਚੀ ਰਾਸੀ ਸੱਚ ਧੰਨ ਉੱਤਮ ਪਦਵੀ ਪਾਹੀ ਸੱਚ ਸੁਣਹਿ ਸੱਚ ਮੰਨ ਲੈਣ ਸੱਚੀ ਕਾਰ ਕਮਾਹੀ ਸੱਚੀ ਦਰਗਾਹ ਬੈਸਣਾ ਸੱਚੀ ਮਾਹੀ ਸਮਾਹੀ ਨਾਨਕ ਵਿਣ ਸਤਗੁਰ ਸੱਚ ਨਾ ਪਾਈਐ ਮਨ ਮੁਖ ਭੂਲੇ ਜਾਹੀ ਬਾਬੀਹਾ ਪ੍ਰਿਉ ਪ੍ਰਿਉ ਕਰੇ ਜਾਲਨੇ ਦ ਪ੍ਰੇਮ ਪਿਆਰ ਗੁਰ ਮਿਲੇ ਸੀਤਲ ਜਲ ਪਾਇਆ ਸਭ ਦੁੱਖ ਨਿਵਾਰਨ ਹਾਰ ਤਿਸ ਚੁੱਕੈ ਸਹਿਜ ਊਪਜੈ ਚੁੱਕੈ ਕੂਕ ਪੁਕਾਰ ਨਾਨਕ ਗੁਰਮੁਖ ਸ਼ਾਂਤ ਹੋਏ ਨਾਮ ਰਖੋ ਓਰ ਤਾਰ ਬਾਬੀਹਾ ਤੂੰ ਸੱਚ ਚਉ ਸੱਚੇ ਸੋ ਲਿਵਲਾਈ ਬੋਲਿਆ ਤੇਰਾ ਥਾਏ ਪਵੈ ਗੁਰਮੁਖ ਹੋਏ ਅਲਾਈ ਸ਼ਬਦ ਚੀਨ ਤਿਖ ਉਤਰੈ ਮਨ ਲੈ ਰਜਾਈ ਚਾਰੇ ਕੁੰਡਾ ਝੂਕ ਵਰਸਦਾ ਬੂੰਦ ਪਵੈ ਸਹਜ ਸੁਭਾਈ ਜਲ ਹੀ ਤੇ ਸਭ ਊਪਜੈ ਬਿਨ ਜਲ ਪਿਆਸ ਨਾ ਜਾਇ ਨਾਨਕ ਹਰ ਜਲ ਜਿਨ ਪੀਆ ਤਿਸ ਭੂਖ ਨ ਲਾਗੈ ਆਇ ਵਾਬੀਹਾ ਤੂੰ ਸਹਜ ਭੂਲ ਸੱਚੇ ਸ਼ਬਦ ਸੁਭਾਈ ਸਭ ਕਿਸ ਤੇਰੇ ਨਾਲ ਹੈ ਸਤਿਗੁਰ ਦੀ ਆ ਦਿਖਾਈ ਆਪ ਪਛਾਣ ਹੈ ਪ੍ਰੀਤਮ ਮਿਲੈ ਵੁਠਾ ਸਹਿਬਰ ਲਾਈ ਝਿਮ ਝਿਮ ਅਮਰਤ ਵਰਸਦਾ ਤਿਸਨਾ ਭੁੱਖ ਸਭ ਜਾਏ ਕੂਕ ਪੁਕਾਰ ਨਾ ਹੋਵੇਈ ज्योति ज्योत मिलाई नानक सुख समन ਸੁਹਾਗਣੀ ਸਚੈ ਨਾਮ ਸਮਾਈ ਤੁਰੋਂ ਖਸਮ ਭੇਜਿਆ ਸਚੈ ਹੁਕਮ ਪਠਾਈ ਇੰਦ ਵਰਸੈ ਦਇਆ ਕਰ ਗੂੜੀ ਸਹਿਬਰ ਲਾਏ ਬਬੀਏ ਤਨ ਮਨ ਸੁਖ ਹੋਏ ਜਾਂ ਤਤ ਬੂੰਦ ਮੋਹੇ ਪਾਏ ਅਨ ਧਨ ਬਹੁਤਾ ਉਪਜੈ ਧਰਤੀ ਸੋਭਾ ਪਾਈ ਅਨ ਦਿਨ ਲੋਕ ਭਗਤ ਕਰੇ ਗੁਰ ਕੈ ਸ਼ਬਦ ਸਮਾਈ ਆਪੇ ਸੱਚਾ ਬਖਸ਼ ਲਏ ਕਰ ਕਿਰਪਾ ਕਰੈ ਰਜਾਈ ਹਰ ਗੁਣ ਗਾਵ ਹੁਕਾਮਣੀ ਸੱਚੈ ਸ਼ਬਦ ਸਮਾਈ ਭੈ ਕਾ ਸਹਿਜ ਸ਼ਿੰਗਾਰ ਕਰਿਓ ਸੱਚ ਰਹੋ ਲਿਵ ਲਾਈ ਨਾਨਕ ਨਾਮੋ ਮਨ ਵਸੈ ਹਰ ਦਰਗਾਹ ਆ ਲੈ ਛਡਾਈ ਬਬੀਹਾ ਸਗਲੀ ਤਰਤੀ ਜੇ ਫਿਰਹਿ ਊੜ ਚੜਹਿ ਆਕਾਸ ਸਤਗੁਰ ਮਿਲਿਆ ਜਲ ਪਾਈਐ ਚੂਕੈ ਭੂਖ ਪਿਆਸ ਜੀਉ ਪਿੰਡ ਸਭ ਤਿਸ ਕਾ ਸਭ ਕਿਛ ਤਿਸ ਕੈ ਪਾਸ ਵਿਣ ਬੋਲਿਆ ਸਭ ਕਿਛ ਜਾਣਦਾ ਕਿਸ ਆਗੈ ਕੀਚੈ ਅਰਦਾਸ ਨਾਨਕ ਘਟ ਘਟ ਏਕੋ ਵਰਤਦਾ ਸ਼ਬਦ ਕਰੇ ਪ੍ਰਗਾਸ ਨਾਨਕ ਤਿਸੈਬ ਸੰਤ ਹੈ ਜੇ ਸਤਗੁਰ ਸੇਵ ਸਮਾਈ ਹਰੁ ਉਠਾ ਮਨ ਤਨ ਸਭ ਪਰਫੜੈ ਸਭ ਜਗ ਹਰੀਆਵਲ ਹੋਇ ਸ਼ਬਦੇ ਸਦਾ ਬਸੰਤ ਹੈ ਜਿਤ ਤਨ ਮਨ ਹਰੀਆ ਹੋਇ ਨਾਨਕ ਨਾਮ ਨਾ ਵਿਸਰੈ ਜਿਨ ਸਿਰ ਆ ਸਭ ਕੋਏ ਨਾਨਕ ਤਿਨਾ ਬਸੰਤ ਹੈ ਜਿਨਾਂ ਗੁਰਮੁਖ ਵਸਿਆ ਮਨ ਸੋਏ ਹਰੁ ਉਠੈ ਮਨ ਤਨ ਪਰਫੜੈ ਸਭ जग ਹਰਿਆ ਹੋਏ ਵੱਡੜ ਚਾਲ ਚਲੰਬ ਲੈ ਨਾਮ ੜਾ ਲਈਐ ਕਿਸ ਨਾਉ ਲਈਐ ਪਰਮੇਸ਼ਰੈ ਭੰਨਣ ਘੜਣ ਸਮਰੱਥ ਹਰ ਹਟ ਭੀ ਤੂੰ ਤੂੰ ਕਰਹਿ ਬੋਲਹਿ ਭਲੀ ਬਾਣ ਸਾਹਿਬ ਸਦਾ ਹਦੂਰ ਹੈ ਕਿਆ ਉੱਚੀ ਕਰਹਿ ਪੁਕਾਰ ਜਿਨ ਜਗਤ ਉਪਾਏ ਹਰ ਰੰਗ ਕੀਆ ਤਿਸੈ ਵਿਟੋ ਕੁਰਬਾਨ ਆਪ ਛੋੜਹਿ ਤਾਂ ਸਹੁ ਮਿਲੈ ਸੱਚਾ ਇਹੋ ਵਿਚਾਰ ਹੁ ਮੈਂ ਫਿੱਕਾ ਬੋਲਣਾ ਬੁਝ ਨਾ ਸਕਾ ਕਾਰ ਵਣ ਤਿਨ ਤ੍ਰੇਪਵਨ ਤੁਜੈ ਧਾਇਂਦਾ ਅਨ ਦਿਨ ਸਦਾ ਵਿਹਾਨ ਬਿਨ ਸਤਿਗੁਰ ਕਿਨੈ ਨਾ ਪਾਇਆ ਕਰ ਕਰ ਥਕੇ ਵਿਚਾਰ ਨਦਰ ਕਰਹਿ ਜੇ ਆਪਣੀ ਤਾਂ ਆਪੇ ਨਹਿ ਸਵਾਰ ਨਾਨਕ ਗੁਰਮੁਖ ਜਿਨੀ ਧਾਇਆ ਆਇਸੀ ਪਰਮਾਨ ਜੋਗ ਨਾ ਭਗਵੀ ਕੱਪੜੀ ਜੋਗ ਨਾ ਮੈਲੇ ਵੇਸ ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੈ ਉਪਦੇਸ ਚਾਰੇ ਕੁੰਡਾ ਜੀ ਭਵਹਿ 베ਦ ਪੜਹਿ ਜੋਗ ਚਾਰ ਨਾਨਕ ਸਾਚਾ ਭੇਟੈ ਹਰ ਮਨ ਵਸੈ ਪਾਵਹਿ ਮੂਖ ਦਵਾਰ ਨਾਨਕ ਹੁਕਮ ਵਰਤੈ ਖਸਮ ਕਾ ਮਤ ਭਵੀ ਫਿਰਹਿ ਚਲ ਚਿੱਤ ਮਨ ਮੁਖ ਸੋ ਕਰ ਦੂਸਤੀ ਸੁਖ ਕੀ ਪੁੱਛਹਿ ਮਿੱਤ ਗੁਰਮੁਖ ਸੋ ਕਰ ਦੂਸਤੀ ਸਤਗੁਰ ਸੋ ਲਾਇ ਚਿੱਤ ਜੰਮਣ ਮਰਨ ਕਾ ਮੂਲ ਕਟਿਐ ਤਾਂ ਸੁਖ ਹੋਵੀ ਮਿੱਤ ਭੁਲਿਐ ਆਪ ਸਮਝਾਏ ਸੀ ਜਾਂ ਕੋ ਨਦਰ ਕਰੇ ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੇ ਸ਼ਲੋਕ ਮਹੱਲਾ ਚ